ਨੂੰ ਸਮੇਂ ਤੇ ਰੋਕ ਦਿੱਤਾ, ਨਹੀਂ ਤਾਂ ਵੱਡਾ ਹਾਦਸਾ ਹੋ ਸਕਦਾ ਸੀ। ਹਾਲ ਹੀ ਵਿੱਚ ਕੁਝ ਨੌਜਵਾਨ Thar ਤੇ ਪਟਾਕੇ ਚਲਾਉਂਦੇ ਹੋਏ ਵੀ ਨਜ਼ਰ ਆਏ ਸੀ। ਉਹ ਮਾਮਲਾ ਮੇਵਾਤ ਤੋਂ ਸਾਹਮਣੇ ਆਇਆ ਸੀ। ਕੁਝ ਨੌਜਵਾਨਾਂ ਨੇ Thar ਦੀ ਛੱਤ ਤੇ ਹੰਗਾਮਾ ਕਰਦੇ ਹੋਏ ਇੱਕ ਝੌਂਪੜੀ ਨੂੰ ਅੱਗ ਲਗਾ ਦਿੱਤੀ ਸੀ। ਮੇਵਾਤ ਵਿੱਚ ਵਿਆਹਾਂ ਦੌਰਾਨ ਕਾਰ ਦੀ ਛੱਤ ਤੇ ਚੜ੍ਹ ਕੇ ਰੀਲ ਬਣਾਉਣਾ, ਐਨਰਜੀ ਡਰਿੰਕ ਪੀਣਾ ਤੇ ਖਤਰਨਾਕ ਸਟੰਟ ਕਰਨਾ ਇਸ ਸਮੇਂ ਆਮ ਗੱਲ ਹੋ ਗਈ ਹੈ। ਛੱਤ ਤੋਂ ਡਿੱਗਣ ਦੇ ਵੀਡੀਓ ਕਈ ਵਾਰ ਵਾਇਰਲ ਵੀ ਹੋ ਰਹੇ ਨੇ ਤੇ ਸਥਿਤੀ ਇਸ ਤਰ੍ਹਾਂ ਦੀ ਹੋ ਗਈ ਹੈ ਕਿ ਡੀਜੀਪੀ ਨੂੰ ਖੁਦ Thar ਡਰਾਈਵਰਾਂ ਦੀ ਮਾਨਸਿਕਤਾ ਬਾਰੇ ਕਹਿਣਾ ਪਿਆ। ਉਹਨਾਂ ਦੀਆਂ ਸਖਤ ਹਦਾਇਤਾਂ ਦੇ ਬਾਵਜੂਦ ਅਜਿਹੇ ਲੋਕ ਸੜਕਾਂ ਤੇ ਘੁੰਮ ਰਹੇ ਨੇ। ਉਹਨਾਂ ਕਿਹਾ ਸੀ ਕਿ ਅਪਰਾਧੀ Thar ਤੇ ਬੁਲਟ ਦੀ ਸਵਾਰੀ ਕਰਦੇ ਨੇ, ਉਹ ਸਟੰਟ ਕਰਦੇ ਨੇ, ਨਾ ਸਿਰਫ ਆਪਣੇ ਆਪ ਨੂੰ ਖਤਰੇ ਵਿੱਚ ਪਾਉਂਦੇ ਨੇ ਬਲਕਿ ਦੂਜਿਆਂ ਦੀ ਜਾਨਾਂ ਨੂੰ ਵੀ ਖਤਰੇ ਵਿੱਚ ਪਾਉਂਦੇ ਨੇ। ਤੇ Daily Post ਦੇ ਸਵਾਲ ਹੈ, ਉਹ ਗੱਲ ਕਰਾਂਗੇ ਹੁਣ। ਜੋਖਮ ਲੈਣ ਵਾਲੇ ਜੋ ਨੌਜਵਾਨ ਹੈ, ਉਹ ਆਖਰ ਅਜਿਹਾ ਕਿਉਂ ਕਰ ਰਹੇ ਨੇ? ਕੀ ਆਮ ਲੋਕ ਸਟੰਟ ਵੀਡੀਓ ਨੂੰ ਉਤਸ਼ਾਹਤ ਕਰਨ ਦੇ ਲਈ ਅਜਿਹਾ ਕਰ ਰਹੇ ਨੇ? ਟ੍ਰੈਫਿਕ ਰੂਲਸ ਕਿਉਂ ਨਹੀਂ ਫੋਲੋ ਕਰ ਰਹੇ ਨੌਜਵਾਨ? ਤੇ ਹਰਿਆਣਾ ਡੀਜੀਪੀ ਦੇ ਬਿਆਨ ਤੋਂ ਕੀ ਟ੍ਰੈਫਿਕ ਪੁਲਿਸ ਸਖਤੀ ਕਰ ਰਹੀ ਹੈ? Thar ਤੇ ਹੁੱਲੜਬਾਜ਼ੀ ਜੋ ਬਰਕਰਾਰ ਹੈ, ਉਸ ਦੇ ਲਈ ਜ਼ਿੰਮੇਵਾਰ ਕੌਣ ਹੈ? ਜ਼ਿਆਦਾਤਰ Thar ਮਾਲਕ ਮਾਨਸਿਕ ਤੌਰ ਤੇ ਅਸਥਿਰ ਨੇ, ਇਹ ਡੀਜੀਪੀ ਹਰਿਆਣਾ ਵੱਲੋਂ ਕਿਹਾ ਗਿਆ ਸੀ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਸਵਾਲ ਇਹ ਵੀ ਨੇ ਕਿ ਸੋਸ਼ਲ ਮੀਡੀਆ ਤੇ ਲਾਈਕਸ ਤੇ ਵਿਊਜ਼ ਦੇ ਚੱਕਰ ਵਿੱਚ ਖਤਰਾ ਮੁੱਲ ਲੈਣ ਦੀ ਮਾਨਸਿਕਤਾ ਆਖਰ ਹੈ ਕੀ? ਕੀ ਇਹ ਸਟੰਟ ਇੱਕ ਗਰੁੱਪ ਵਿੱਚ ਸ਼ਾਮਲ ਹੋਣ ਜਾਂ ਫਿਰ ਆਪਣੀ ਕਾਬਲੀਅਤ ਸਾਬਤ ਕਰਨ ਦੇ ਦਬਾਅ ਕਾਰਨ ਕੀਤੇ ਜਾਂਦੇ ਹਨ? ਨੌਜਵਾਨਾਂ ਨੂੰ ਇਹ ਸਮਝਾਉਣ ਲਈ ਕਿ ਕੀ Reels ਦੀ ਮਾਮੂਲੀ ਮਾਨਤਾ ਦੀ ਕੀਮਤ ਜ਼ਿੰਦਗੀ ਦੇ ਨੁਕਸਾਨ ਨਾਲੋਂ ਕਿਤੇ ਘੱਟ ਹੈ, ਸਭ ਤੋਂ ਵਧੀਆ ਆਖਰ ਕਮਿਊਨੀਕੇਸ਼ਨ ਕੀ ਰਹੇਗਾ? ਕੀ ਡੀਜੀਪੀ ਓਪੀ ਸਿੰਘ ਦੇ ਬਿਆਨ ਤੋਂ ਬਾਅਦ Thar ਤੇ ਬੁਲਟ ਚਾਲਕਾਂ ਤੇ ਕੋਈ ਵਿਸ਼ੇਸ਼ ਨਿਗਰਾਨੀ ਜਾਂ ਫਿਰ ਚਲਾਨ ਮੁਹਿੰਮ ਸ਼ੁਰੂ ਕੀਤੀ ਗਈ ਹੈ? ਸੜਕ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਟ੍ਰੈਫਿਕ ਪੁਲਿਸ ਕੀ ਨਵੇਂ ਤੇ ਸਖਤ ਕਦਮ ਚੁੱਕ ਰਹੀ ਹੈ, ਖਾਸ ਕਰਕੇ ਪ੍ਰਸਿੱਧ ਵਾਹਨ ਜਿਵੇਂ Thar ਜਾਂ ਫਿਰ ਬੁਲਟ, ਕਿਉਂਕਿ ਇਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ? ਜੋ ਸਟੰਟ ਸਾਹਮਣੇ ਆ ਰਹੇ ਨੇ, ਇਹਨਾਂ ਵਾਹਨਾਂ ਤੇ ਹੀ ਸਾਹਮਣੇ ਆ ਰਹੇ ਨੇ। ਤੇ ਚਰਚਾ ਲਈ ਸਾਡੇ ਨਾਲ ਇਸ ਵਕਤ ਜੁੜ ਚੁੱਕੇ ਨੇ ਟ੍ਰੈਫਿਕ ਮਾਰਸ਼ਲ ਸੁਖਜੀਤ ਕੌਰ ਜੀ। ਸੁਖਜੀਤ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ Daily Post ਤੇ। ਸੁਖਜੀਤ ਜੀ, ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਰਹੇਗਾ, ਤੁਸੀਂ ਗਰਾਊਂਡ ਤੇ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਹੈ ਨੌਜਵਾਨਾਂ ਦੀ ਅਜਿਹੀ ਕੀ ਮਾਨਸਿਕਤਾ ਹੈ ਕਿ ਉਹ ਇਸ ਤਰੀਕੇ ਵਾਹਨ ਲੈ ਕੇ ਸੜਕ ਤੇ ਆਉਂਦੇ ਨੇ? ਲਾਇਸੈਂਸ ਉਹਨਾਂ ਨੂੰ ਡਰਾਈਵਿੰਗ ਦਾ ਮਿਲਿਆ, ਨਾ ਕਿ ਹੁੱਲੜਬਾਜ਼ੀ ਦਾ। ਜੀ।
ਜੀ ਬਿਲਕੁਲ, ਜੋ ਅੱਜ ਦਾ ਟੌਪਿਕ ਹੈ ਬੜਾ ਅੱਛਾ ਹੈਗਾ ਹੈ, ਜੋ ਸਾਡੇ ਨੌਜਵਾਨਾਂ ਨੂੰ ਲੈ ਕੇ ਜੋ ਕਿੱਦਾਂ ਸਟੰਟਬਾਜ਼ੀ ਕਰਦੇ ਨੇ। ਐਕਚੁਅਲੀ ਇਹ ਲੋਕ ਜੋ ਸਟੰਟਬਾਜ਼ੀ ਕਰਦੇ ਨੇ, ਇਹ ਲੋਕਾਂ ਦੀ ਅਟੈਂਸ਼ਨ ਪਾਉਣ ਲਈ, ਪਬਲਿਕ ਅਟੈਂਸ਼ਨ ਦੇ ਲਈ ਇਹ ਸਿਰਫ ਕਰਦੇ ਨੇ। ਬਟ ਉਹਨਾਂ ਨੂੰ ਇਹ ਨਹੀਂ ਪਤਾ ਕਿ ਸੜਕ ਦੇ ਉੱਤੇ ਇਸ ਤਰ੍ਹਾਂ ਇਹ ਜਿਹੜਾ ਸਟੰਟ ਕਰਨਾ ਹੈ ਬੜਾ ਇਲੀਗਲ ਔਰ ਡੇਂਜਰਸ ਵੀ ਹੈਗਾ ਹੈ। ਜੋ ਕਿ ਇੱਕ ਮਾਨਸਿਕਤਾ ਹੈ ਅੱਜ ਕੱਲ੍ਹ ਕੀ ਜੋ ਚੱਲ ਰਹੀ ਹੈ ਟ੍ਰੈਫਿਕ ਜੋ ਵਾਇਲੇਸ਼ਨਸ ਚੱਲ ਰਹੀਆਂ ਨੇ ਸੜਕਾਂ ਦੇ ਉੱਤੇ, ਲੋਕ ਸਟੰਟਬਾਜ਼ੀ ਕਰ ਰਹੇ ਆ ਜਾਂ ਵਾਇਲੇਸ਼ਨਸ ਕਰ ਰਹੇ ਆ, ਟ੍ਰੈਫਿਕ ਰੂਲਸ ਨੂੰ ਤੋੜ ਰਹੇ ਆ, ਇਹ ਆਮ ਪਬਲਿਕ ਜੋ ਸੜਕਾਂ ਦੇ ਉੱਤੇ ਬਾਕੀ ਹੋਰ ਲੋਕ ਵੀ ਚੱਲ ਰਹੇ ਆ, ਉਹਨਾਂ ਲਈ ਵੀ ਇੱਕ ਖਤਰੇ ਦੀ ਘੰਟੀ ਹੈਗੀ ਆ। ਉਹਨਾਂ ਦੀ ਜਾਨ ਨੂੰ ਵੀ ਇੱਕ ਹਮੇਸ਼ਾ ਡਰ ਬਣਿਆ ਰਹਿੰਦਾ ਹੈ ਕਿ ਇਹ ਜਿਹੜੇ ਲੋਕ ਸਟੰਟਬਾਜ਼ੀ ਕਰਦੇ ਆ, ਕਿਤੇ ਉਹਨਾਂ ਦੀ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੇ ਕੋਈ ਦੁਰਘਟਨਾ ਦਾ ਕਾਰਨ ਨਾ ਬਣ ਜਾਏ। ਤਾਂ ਉਹ ਬੜਾ ਲੋਕਾਂ ਲਈ ਇੱਕ ਬੜਾ ਡੇਂਜਰਸ ਹੈ ਔਰ ਇੱਕ ਗਲਤ ਮੈਸੇਜ ਵੀ ਸੁਸਾਇਟੀ ਸਾਡਾ ਜਾ ਰਿਹਾ ਹੈਗਾ ਇਸ ਦੇ ਨਾਲ।
ਸੁਖਜੀਤ ਜੀ, ਇਹ ਕੋਈ ਤੁਸੀਂ ਐਗਜ਼ਾਮਪਲ ਦੱਸੋਗੇ ਜਦੋਂ ਤੁਸੀਂ ਗਰਾਊਂਡ ਤੇ ਇਸ ਤਰੀਕੇ ਨੌਜਵਾਨਾਂ ਨੂੰ ਨੋਟਿਸ ਕੀਤਾ ਹੋਣਾ, ਉਹਨਾਂ ਨੂੰ ਰੋਕਿਆ ਹੋਣਾ, ਉਹਨਾਂ ਦਾ ਕੀ ਅੱਗਿਓਂ ਕਹਿਣਾ ਸੀ?
ਬਿਲਕੁਲ, ਪਹਿਲੀ ਗੱਲ ਤਾਂ ਉਹ ਜਦੋਂ ਰੋਕਦੇ ਆ, ਉਹ ਰੁਕਦੇ ਨਹੀਂ ਹੈ, ਕਿਉਂਕਿ ਉਹ ਆਪਣਾ ਕਿਸੇ ਨਾ ਕਿਸੇ ਤਰ੍ਹਾਂ ਰਸਤਾ ਉਹ ਆਪਣਾ ਨਿਕਾਲ ਕੇ ਨਿਕਲ ਜਾਂਦੇ ਨੇ। ਹੁਣ ਵੀ ਮੈਂ ਜਦੋਂ ਰਸਤੇ ਵਿੱਚ ਵੀ ਆ ਰਹੀ ਸੀ, ਮੈਂ ਦੇਖ ਰਹੀ ਹਾਂ ਲੋਕਾਂ ਨੂੰ, ਤੁਹਾਡੇ ਆਫਿਸ ਦੇ ਲਾਗੇ ਵੀ ਮੈਂ ਦੇਖ ਰਹੀ ਹਾਂ ਲੋਕੀ ਰੋਂਗ ਸਾਈਡ 'ਤੇ ਜਾ ਰਹੇ ਹੈਗੇ ਆ, ਜਾਂ ਫਿਰ ਜਿੱਦਾਂ ਉਹਨਾਂ ਨੂੰ ਬੜੀ ਕਾਹਲੀ ਹੁੰਦੀ ਆ ਕੱਢਣ ਲਈ। ਆਪਾਂ ਕਈ ਉਹਨਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰੀਦੀ ਆ, ਬਟ ਉਹ ਇੰਨੇ ਹੜਬੜੀ 'ਚ ਹੁੰਦੇ ਆ ਕਿ ਉਹਨਾਂ ਨੂੰ ਇਸ ਚੀਜ਼ ਦਾ ਸਮਝ ਨਹੀਂ ਆਉਂਦਾ, ਜਾਂ ਫਿਰ ਉਹ ਉਲਟੇ ਜਵਾਬ ਦਿੰਦੇ ਨੇ ਕਿ ਤੁਸੀਂ ਆਪਣਾ ਕੰਮ ਕਰੋ, ਤੁਹਾਨੂੰ ਕੀ ਲੈਣਾ ਹੈਗਾ। ਤਾਂ ਇਸ ਤਰ੍ਹਾਂ ਦੀ ਜੋ ਮਾਨਸਿਕਤਾ ਹੈ ਤੇ ਬਹੁਤ ਜ਼ਿਆਦਾ ਜੋ ਹੈ ਅੱਜ ਕੱਲ੍ਹ ਜੋ ਲੋਕਾਂ ਦੇ ਵਿੱਚ ਜਾਂ ਜਿਹੜੇ ਨੌਜਵਾਨ ਨੇ ਸਪੈਸ਼ਲੀ ਉਹਨਾਂ ਦੇ ਵਿੱਚ ਪਾਈ ਜਾਂਦੀ ਹੈਗੀ ਹੈ।
ਸੁਖਜੀਤ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਸਪੈਸ਼ਲੀ Thar ਜਾਂ ਫਿਰ ਬੁਲਟ ਤੇ ਹੀ ਹੁੱਲੜਬਾਜ਼ੀ ਹੋ ਰਹੀ ਹੈ? ਇੱਕ ਸੋਚ ਆ ਜਾਂਦੀ ਹੈ ਉਹਨਾਂ ਨੌਜਵਾਨਾਂ ਦੇ ਅੰਦਰ ਕਿ ਅਸੀਂ ਤਾਂ Thar ਚਲਾ ਰਹੇ ਹਾਂ, ਇੱਕ ਸਟੇਟਸ ਸਾਡਾ ਹਾਈ ਹੋ ਚੁੱਕਿਆ ਹੈ, ਅਸੀਂ ਗੁੰਡਾਗਰਦੀ ਕਰ ਸਕਦੇ ਹਾਂ, ਆਪਣੀ ਟੌਰ ਦਿਖਾ ਸਕਦੇ ਹਾਂ। ਕੀ ਲੱਗਦਾ ਹੈ ਤੁਹਾਨੂੰ ਅਜਿਹਾ ਸੋਚ ਉਸ ਸਮੇਂ ਨੌਜਵਾਨਾਂ ਦੀ ਜਾਂ ਫਿਰ ਕੁੜੀਆਂ ਵੀ ਅੱਜਕੱਲ੍ਹ ਸਟੰਟਸ ਕਰਦੀਆਂ ਨੇ, ਉਹਨਾਂ ਦੀ ਹੋ ਜਾਂਦੀ ਹੈ?
ਬਿਲਕੁਲ, Thar ਜਿੱਦਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਪਾਪੂਲਰ ਵਹੀਕਲ ਹੈ, ਰੋਡਸ 'ਤੇ ਚੱਲ ਰਿਹਾ, ਇਹ ਇੱਕ ਸਟੇਟਸ ਸਿੰਬਲ ਵੀ ਬਣ ਗਿਆ ਹੋਇਆ ਹੈ ਨਾ। ਅਤੇ ਉਸ ਤੋਂ ਬਾਅਦ ਇਹ ਮਤਲਬ ਜਿੱਦਾਂ ਲੋਕੀ ਜ਼ਿਆਦਾਤਰ ਯੰਗ ਜਨਰੇਸ਼ਨ ਹੈ Thar ਖਰੀਦ ਰਹੀ ਹੈ, ਉਹ ਸਿਰਫ ਸਟੰਟਬਾਜ਼ੀ ਲਈ, ਲੋਕਾਂ ਦੀ ਅਟੈਂਸ਼ਨ ਪਾਉਣ ਦੇ ਲਈ, ਔਰ ਰੋਡਸ ਦੇ ਉੱਤੇ ਬਹੁਤ ਜ਼ਿਆਦਾ ਰੈਸ਼ ਡਰਾਈਵਿੰਗ ਜਿਹੜੀ ਉਹ ਹੁੰਦੀ ਹੈ, ਬਿਲਕੁਲ ਬਹੁਤ ਜ਼ਿਆਦਾ ਮਤਲਬ ਇੱਕ ਇਲੀਗਲ ਤਰੀਕੇ ਨਾਲ ਜੋ ਚਲਾ ਰਹੇ ਆ, ਸਟੰਟਬਾਜ਼ੀ ਕਰ ਰਹੇ ਹੈਗੇ ਆ ਸੜਕਾਂ ਦੇ ਉੱਤੇ।
ਸੁਖਜੀਤ ਜੀ, ਫਿਰ ਕਾਰਵਾਈ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ? ਕਿ ਚਲਾਨ ਹੋ ਰਹੇ ਆ ਉਹਨਾਂ ਦੇ, ਸਖਤੀ ਕਿਸ ਤਰੀਕੇ ਕੀਤੀ ਜਾ ਰਹੀ ਹੈ? ਕਿਉਂਕਿ ਡੀਜੀਪੀ ਹਰਿਆਣਾ ਦਾ ਹਾਲ ਹੀ ਵਿੱਚ ਇੱਕ ਬਿਆਨ ਸਾਹਮਣੇ ਆਇਆ ਸੀ, ਉਸ ਤੋਂ ਬਾਅਦ Thar ਹੋਰ ਚਰਚਾ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਜੋ ਇਹ ਇਨਸੀਡੈਂਟਸ ਵੀ ਸਾਹਮਣੇ ਆ ਰਹੇ ਨੇ, ਕਿ ਉਸ ਬਿਆਨ ਨੂੰ ਸਹੀ ਸਾਬਤ ਕਰ ਰਹੇ ਨੇ, ਤੁਹਾਨੂੰ ਲੱਗਦਾ ਹੈ?
ਬਿਲਕੁਲ, ਉਹਨਾਂ ਨੇ ਸਾਰਾ ਕੁਝ ਵਾਚ ਕਰਨ ਤੋਂ ਬਾਅਦ ਹੀ ਇਹ ਆਪਣਾ ਜੋ ਸਟੇਟਮੈਂਟ ਦਿੱਤੀ ਹੈ ਕਿ ਉਹ ਵੀ ਦੇਖ ਰਹੇ ਨੇ। ਉਹ ਡੀਜੀਪੀ ਹਰਿਆਣਾ ਨੇ ਤੇ ਉਹ ਸਾਰਾ ਹੋਰ ਅਲੱਗ-ਅਲੱਗ ਪੋਸਟਾਂ ਤੇ ਵੀ ਅਲੱਗ-ਅਲੱਗ ਜਗ੍ਹਾ ਤੇ ਦੇਖ ਕੇ ਆ ਰਹੇ ਨੇ। ਉਹ ਪਬਲਿਕ ਨੂੰ ਇਸ ਤਰ੍ਹਾਂ ਦੇ ਸਟੰਟ ਕਰਦੇ ਹੋਏ ਜਦੋਂ ਦੇਖਦੇ ਆ ਜਾਂ ਉਹਨਾਂ ਦੇ ਸਾਹਮਣੇ ਇਹ ਚੀਜ਼ਾਂ ਆਉਂਦੀਆਂ ਨੇ, ਇਸ ਕਰਕੇ ਉਹਨਾਂ ਦੀ ਇਹ ਸਟੇਟਮੈਂਟ ਆਈ ਜੋ ਬਿਲਕੁਲ ਸਹੀ ਸਾਬਤ ਹੋ ਰਹੀ ਹੈਗੀ ਹੈ ਕਿ ਜੋ ਇਹ Thar ਜੋ ਹੈ ਇੱਕ ਤਰ੍ਹਾਂ ਦਾ ਹੁਣ ਬਦਨਾਮ ਤਰ੍ਹਾਂ ਕਹਿ ਸਕਦੇ ਹਾਂ ਵਾਹੀਕਲ ਬਣ ਗਿਆ ਹੈ ਕਿ ਲੋਕ ਕਿਸ ਤਰ੍ਹਾਂ ਇਹਨਾਂ ਨੂੰ ਐਜ਼ ਏ ਸਟੰਟ ਦੇ ਲਈ ਯੂਜ਼ ਕਰ ਰਹੇ ਹੈਗੇ ਆ, ਜਦੋਂ ਕਿ ਤੁਸੀਂ ਸੜਕ ਦੇ ਉੱਤੇ ਸਟੰਟ ਨਹੀਂ ਕੋਈ ਕਿਸੇ ਤਰ੍ਹਾਂ ਦਾ ਕਰ ਸਕਦੇ, ਕਿਉਂਕਿ ਜੋ ਵੀ ਸਟੰਟ ਕਰ ਰਿਹਾ ਹੈਗਾ ਉਹ ਕਿਸੇ ਦੀ ਲਾਈਫ ਨੂੰ ਵੀ ਥ੍ਰੈਟ ਹੈ। ਜੋ ਐਕਚੁਅਲ 'ਚ ਜੋ ਸਟੰਟਸ ਹੁੰਦੇ ਆ, ਉਹ ਪ੍ਰੋਫੈਸ਼ਨਲਸ ਲੋਕ ਕਰਦੇ ਆ, ਉਹ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ। ਬਟ ਜੋ ਇਹ Thar ਜਾਂ ਹੋਰ ਕੋਈ ਵੀ ਵਾਹੀਕਲ ਜਿਹੜੇ ਯੂਜ਼ ਕਰ ਰਹੇ ਆ, ਕੋਈ ਬਾਈਕ ਤੇ ਟੂ ਵੀਲਰ ਵੀ ਹੋ ਸਕਦਾ ਹੈ, ਕਿਸੇ ਤਰ੍ਹਾਂ ਦਾ ਵੀ ਵਾਹੀਕਲ ਯੂਜ਼ ਕਰ ਸਕਦੇ ਆ, ਤੇ ਜੋ ਬੜਾ ਡੇਂਜਰਸ ਆ। ਪਿੱਛੇ ਜਿਹੇ ਆਪਾਂ ਇੱਕ ਨਿਊਜ਼ ਚੈਨਲਸ ਵੀ ਕਾਫੀ ਆਉਂਦਾ ਰਿਹਾ ਕਿ ਟਰੈਕਟਰ ਦੇ ਉੱਤੇ ਨੌਜਵਾਨ ਜੋ ਸਟੰਟ ਕਰ ਰਹੇ ਸੀ, ਉਹਦੀ ਡੈਥ ਵੀ ਹੋ ਗਈ ਸੀਗੀ ਲੜਕੇ ਦੀ, ਬੜਾ ਨੌਜਵਾਨ ਬੱਚਾ ਸੀਗਾ। ਆ ਕੁਝ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਬੱਚਾ, ਛੋਟਾ ਜਿਹਾ ਬੱਚਾ ਟਰੈਕਟਰ ਚਲਾਇਆ ਉਹਨੇ ਘਰ ਦੇ ਵਿੱਚ ਤੇ ਗੁਆਂਢੀਆਂ ਦੀ ਦੀਵਾਰ ਹੀ ਉਹਨੇ ਢਾਹ ਦਿੱਤੀ। ਅਗਰ ਖੁਦਾ ਨਾ ਖਾਸਤਾ ਕੋਈ ਹੋਰ ਕੋਈ ਬੜਾ ਹਾਦਸਾ ਵੀ ਹੋ ਸਕਦਾ ਸੀ ਇਹਦੇ ਨਾਲ। ਤੇ ਇਹਦੇ ਲਈ ਬਹੁਤ ਸਖਤ ਕਦਮ ਚੁੱਕਣ ਦੀ ਲੋੜ ਹੈਗੀ ਹੈ। ਖਾਲੀ ਆਪਾਂ CCTV ਕੈਮਰੇ ਦੇ ਜ਼ਰੀਏ ਅਗਰ ਨਿਗਾਹ ਰੱਖਣ ਦੀ ਅਗਰ ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ ਹੈ, ਠੀਕ ਹੈ, ਬਟ ਜਿਹੜੇ ਔਨ the spot ਚਲਾਨ ਇਸ ਤਰ੍ਹਾਂ ਦੇ ਵਾਹੀਕਲਸ ਨੂੰ ਰੋਕ ਕੇ ਕੀਤੇ ਜਾਣੇ ਚਾਹੀਦੇ ਆ, ਉਹ ਬਹੁਤ ਜ਼ਰੂਰੀ ਨੇ, ਕਿਉਂਕਿ ਜਦੋਂ ਤੱਕ ਪੁਲਿਸ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਹੋਰ ਐਡਵਾਂਸ ਨਹੀਂ ਹੁੰਦਾ ਕਿ ਇਹਨਾਂ ਦੇ ਫਿਜ਼ੀਕਲ ਚਲਾਨ ਹੋਣ, ਇਹਨਾਂ ਦੇ ਵਾਹੀਕਲਸ ਇੰਪਾਊਂਡ ਹੋਣ, ਹੈਵੀ ਇਹਨਾਂ ਨੂੰ ਫਾਈਨਸ ਪੇ ਕਰਨੇ ਪੈਣ। ਹੁਣ ਜਿੱਦਾਂ ਬਾਹਰਲੀ ਕੰਟਰੀਜ਼ ਦੇ ਵਿੱਚ ਵੀ ਹੈ ਕਿ ਉੱਥੇ ਉਹਨਾਂ ਨੂੰ ਉਹਨਾਂ ਦੇ ਪੁਆਇੰਟਸ ਘੱਟ ਜਾਂਦੇ ਨੇ, ਉਹਨਾਂ ਦੇ ਲਾਇਸੈਂਸ ਸਸਪੈਂਡ ਹੁੰਦੇ ਨੇ, ਪਲੱਸ ਉਹਨਾਂ ਦੇ ਵਾਹੀਕਲ ਵੀ ਇੰਪਾਊਂਡ ਹੁੰਦੇ ਨੇ। ਤਾਂ ਇਸ ਤਰ੍ਹਾਂ ਦੇ ਜਿਹੜੇ ਜ਼ਰੂਰੀ ਹੈ ਕਿ ਇਹ ਜਿਹੜੇ ਫਾਈਨ ਹੈ ਜਾਂ ਇਹ ਇੱਕ ਤਰ੍ਹਾਂ ਦੀ ਪਨਿਸ਼ਮੈਂਟ ਜ਼ਰੂਰ ਮਿਲਣੀ ਚਾਹੀਦੀ ਹੈਗੀ।
ਜੀ ਸੁਖਜੀਤ ਜੀ, ਜਦੋਂ ਤੁਸੀਂ ਗਰਾਊਂਡ ਤੇ ਹੁੰਦੇ ਹੋ, ਤੁਸੀਂ ਕਿਸ ਤਰ੍ਹਾਂ ਦਾ ਐਕਸ਼ਨ ਉਹਨਾਂ ਨੌਜਵਾਨਾਂ ਤੇ ਲੈਂਦੇ ਹੋ? ਫਿਰ ਤੁਸੀਂ ਕੀ ਨੋਟਿਸ ਕੀਤਾ ਕਿ ਉਹਨਾਂ ਵਿੱਚ ਬਦਲਾਅ ਹੋ ਰਿਹਾ ਹੈ?
ਬਦਲਾਅ ਦਾ ਤਾਂ ਹਜੇ ਕੁਝ ਬਹੁਤ ਜ਼ਿਆਦਾ ਫਰਕ ਨਹੀਂ ਨਜ਼ਰ ਆ ਰਿਹਾ, ਪਰ ਇਹ ਹੈ ਵੀ ਜਦੋਂ ਔਨ ਗਰਾਊਂਡ ਵੀ ਹੋਈਦਾ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ, ਤਾਂ ਉਹਨਾਂ 'ਤੇ ਕਾਰਵਾਈ ਵੀ ਕੀਤੀ ਜਾਂਦੀ ਹੈ, ਜੋ ਉਹਨਾਂ ਦੇ ਮਤਲਬ ਆ ਜਾਂਦੇ ਨੇ, ਜੋ ਉਹਨਾਂ ਦੇ ਚਲਾਨ ਜਦੋਂ ਹੁੰਦੇ ਨੇ ਤੇ ਉਹਨਾਂ 'ਤੇ ਸਖਤ ਕਾਰਵਾਈ ਵੀ ਕੀਤੀ ਜਾਂਦੀ ਹੈ। ਜੋ ਜੋ ਵਾਇਲੇਸ਼ਨਸ ਜੋ ਐਜ਼ ਪਰ ਲਾਅ ਹੁੰਦੀਆਂ ਨੇ, ਉਹ ਜ਼ਰੂਰ ਲਈਆਂ ਜਾਂਦੀਆਂ ਨੇ। ਬਟ ਜਿੱਦਾਂ ਬਦਲਾਅ ਦੀ ਹੈਗੀ ਆ, ਅੱਜ ਦੀ ਡੇਟ ਦੇ ਵਿੱਚ ਜੋ ਨੌਜਵਾਨ ਹੈ ਬਹੁਤ ਜ਼ਿਆਦਾ ਮਤਲਬ ਵਾਇਲੇਸ਼ਨਸ ਕਰ ਰਿਹਾ ਹੈਗਾ।
ਜੀ ਸੁਖਜੀਤ ਜੀ, Reels ਬਣਾਉਣ ਦਾ ਅੱਜਕੱਲ੍ਹ ਜੋ ਟ੍ਰੈਂਡ ਹੈ, ਨੌਜਵਾਨ ਉਸ ਦੇ ਲਈ ਅਜਿਹਾ ਕਰਦੇ ਹੋਏ ਜ਼ਿਆਦਾਤਰ ਨਜ਼ਰ ਆਉਂਦੇ ਨੇ, ਪਹਿਲਾਂ ਅਜਿਹਾ ਨਹੀਂ ਹੁੰਦਾ ਸੀ।
ਭਾਵੇਂ ਅੱਜ ਕੱਲ੍ਹ ਰੇਲਵੇ ਪੁਲ ਹੋਵੇ, ਖਤਰਨਾਕ ਜੋ ਜਗ੍ਹਾ ਹੁੰਦੀ ਹੈ, ਖਾਸ ਤੌਰ ਤੇ ਉੱਥੇ Reels ਬਣਾਉਣ ਦੀ ਕੋਸ਼ਿਸ਼ ਨੌਜਵਾਨ ਕਰਦੇ ਨੇ। ਤੇ ਇੱਥੇ ਤਾਂ ਜਦੋਂ ਟ੍ਰੈਫਿਕ ਚੱਲ ਰਿਹਾ ਹੁੰਦਾ ਹੈ, ਉੱਥੇ ਵਿੱਚ ਜਦੋਂ Thar ਦਾ ਕਾਫਲਾ ਵੀ ਦੇਖਿਆ ਜਾਂਦਾ ਹੈ ਕਈ ਵਾਰੀ, ਤੇ ਉਸ ਦੀ ਵੀਡੀਓਜ਼ ਬਕਾਇਦਾ ਬਣਾਈ ਜਾਂਦੀ ਹੈ। ਜਦੋਂ ਵਿਆਹ ਦਾ ਕਾਫਲਾ ਕੋਈ ਜਾਂਦਾ ਹੈ, ਉਸ ਸਮੇਂ ਆਤਿਸ਼ਬਾਜ਼ੀ Thar ਦੀ ਛੱਤ ਤੇ ਕੀਤੀ ਜਾ ਰਹੀ ਹੈ। ਇਸ ਤਰੀਕੇ ਜੋ ਵੀਡੀਓ ਸਾਹਮਣੇ ਆਉਂਦੀਆਂ ਨੇ, ਇਹ ਜੋ ਮਾਮਲੇ ਸਾਹਮਣੇ ਆਉਂਦੇ ਨੇ, ਕਿਵੇਂ ਤੁਸੀਂ ਟੈਕਲ ਕਰਦੇ ਹੋ ਇਹਨਾਂ ਨੂੰ?
ਇਹਦੇ ਲਈ ਤਾਂ ਫਿਰ ਇਹੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਥੋੜ੍ਹਾ ਸਖਤ ਸਟੈਪ ਤਾਂ ਲੈਣਾ ਹੀ ਪਏਗਾ ਜਾਂ ਲੈਣਾ ਪੈਂਦਾ ਹੈ। ਕਈ ਵਾਰੀ ਇਸ ਤਰ੍ਹਾਂ ਦੀ ਇੱਦਾਂ ਵੀਡੀਓਜ਼ ਆਉਂਦੀਆਂ ਨੇ ਤਾਂ ਪੁਲਿਸ ਜ਼ਰੂਰ ਐਕਸ਼ਨ ਕਰਦੀ ਹੈ ਉਹਨਾਂ ਦੇ ਉੱਤੇ ਕਿ ਤਾਂ ਕਿ ਇਸ ਚੀਜ਼ ਨੂੰ ਠੱਲ੍ਹ ਪਾਈ ਜਾ ਸਕੇ ਕਿ ਜੋ ਇਸ ਤਰ੍ਹਾਂ ਦੇ ਸਟੰਟਸ ਜੋ ਕਰਦੇ ਨੇ ਜਾਂ ਇਸ ਤਰ੍ਹਾਂ ਦੀ ਵਾਇਲੇਸ਼ਨਸ ਜਾਂ ਇਸ ਤਰ੍ਹਾਂ ਦਾ ਡੇਂਜਰਸ ਜੋ ਐਕਸ਼ਨਸ ਹੁੰਦੇ ਨੇ ਵਾਹੀਕਲਸ ਦੇ ਨਾਲ, ਉਹ ਨਾ ਕੀਤੇ ਜਾਣ।
ਸੁਖਜੀਤ ਜੀ, ਅਕਸਰ ਇਹ ਦੇਖਿਆ ਜਾਂਦਾ ਹੈ ਛੋਟੇ ਹੁੰਦੇ ਤੋਂ ਹੀ ਬੱਚਿਆਂ ਨੂੰ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਟ੍ਰੈਫਿਕ ਵਿਭਾਗ ਵੱਲੋਂ, ਜੋ ਤੁਹਾਡੇ ਆਫਿਸਿਸ ਹੈ ਜਾਂ ਫਿਰ ਸਕੂਲਾਂ ਵਿੱਚ ਜਾ ਕੇ ਜਿਵੇਂ ਪ੍ਰੈਜੈਂਟੇਸ਼ਨ ਦਿਖਾਈ ਜਾਂਦੀ ਹੈ, ਜੋ ਸਿੰਬਲਸ ਹੈ ਉਹਨਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਹੁਣ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਕੀ ਇਸ ਤੇ ਤਿਆਰੀ ਕਰ ਰਹੀ ਹੈ ਪੁਲਿਸ ਕਿ ਜਾਗਰੂਕਤਾ ਕਿਵੇਂ ਫੈਲਾਈ ਜਾਵੇ?
ਦੇਖੋ, ਸਕੂਲਾਂ ਦੇ ਵਿੱਚ ਜੋ ਹੈ ਜਾ ਕੇ ਸਕੂਲ ਦੇ ਬੱਚਿਆਂ ਨੂੰ ਵੀ ਐਜੂਕੇਟ ਕੀਤਾ ਜਾਂਦਾ ਹੈ, ਬਟ ਕਹਿੰਦੇ ਨਾ ਪਹਿਲੀ ਮਦਰ ਜੋ ਹੁੰਦੀ ਆ ਉਹ ਹੀ ਟੀਚਰ ਹੁੰਦੀ ਹੈ। ਜਦੋਂ ਫਸਟ ਆਪਾਂ ਸਕੂਲ ਜਾਣ ਤੋਂ ਪਹਿਲਾਂ ਪਹਿਲਾ ਜਿਹੜਾ ਲੈਸਨ ਆ ਉਹ ਮਾਂ ਵੱਲੋਂ ਦਿੱਤਾ ਜਾਂਦਾ ਹੈਗਾ, ਉਹ ਘਰੋਂ ਮਿਲਦਾ ਹੈਗਾ। ਬਟ ਕਈ ਵਾਰੀ ਆਪਾਂ ਦੇਖਿਆ ਹੈਗਾ ਕਿ ਜਦੋਂ ਅਸੀਂ ਆਪਣੀ ਸੋਸ਼ਲ ਲਾਈਫ ਦੇ ਵਿੱਚ ਹੁੰਦੇ ਹਾਂ, ਅਸੀਂ ਆਮ ਆਮ ਹੀ ਤੌਰ 'ਤੇ ਦੇਖਦੇ ਹਾਂ ਕਿ ਬੱਚੇ, ਛੋਟੇ ਛੋਟੇ ਬੱਚੇ ਹੀ ਵਾਹੀਕਲਸ ਚਲਾ ਰਹੇ ਹੁੰਦੇ ਆ ਅਤੇ ਮਤਲਬ ਅਗਰ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਅਲਾਓ ਕਰਦੇ ਨੇ ਤਾਂ ਉਹ ਬੱਚੇ ਚਲਾਉਂਦੇ ਆ, ਕਿਉਂਕਿ ਜਦੋਂ ਤੱਕ ਪੇਰੈਂਟਸ ਅਵੇਅਰ ਨਹੀਂ ਹੋਣਗੇ ਉਦੋਂ ਤੱਕ ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦਾ, ਕਿਉਂਕਿ ਪੁਲਿਸ ਪ੍ਰਸ਼ਾਸਨ ਆਪਣੇ ਤੌਰ 'ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਹੈਗਾ ਕਿ ਟ੍ਰੈਫਿਕ ਵਾਇਲੇਸ਼ਨਸ ਘੱਟ ਤੋਂ ਘੱਟ ਹੋਣ ਔਰ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਪ੍ਰੈਜੈਂਟੇਸ਼ਨਸ ਦਿਖਾ ਕੇ, ਐਜੂਕੇਟ ਕਰਕੇ ਰੋਡ ਸੇਫਟੀ ਵੀਕਸ ਚਲਾਏ ਜਾਂਦੇ ਨੇ, ਹੈ ਨਾ, ਸੜਕਾਂ ਦੇ ਉੱਤੇ ਵੀ ਜਾ ਕੇ ਜਿੱਦਾਂ ਉਹਨਾਂ ਨੂੰ ਐਜੂਕੇਟ ਕੀਤਾ ਜਾਂਦਾ ਹੈ।
ਜੀ
ਬਟ ਜਦੋਂ ਤੱਕ ਅਸੀਂ ਆਪਣੇ ਘਰੋਂ ਇਹ ਸਿੱਖਿਆ ਜਿਹੜੀ ਬੱਚਿਆਂ ਨੂੰ ਨਹੀਂ ਦੇਵਾਂਗੇ, ਉਦੋਂ ਤੱਕ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਇਸ ਚੀਜ਼ ਦਾ ਜੋ ਵਾਇਲੇਸ਼ਨਸ ਘਟਣਗੀਆਂ ਜਾਂ ਇੰਪਰੂਵਮੈਂਟ ਹੋਏਗੀ।
ਬਿਲਕੁਲ, ਸਭ ਤੋਂ ਪਹਿਲੇ ਜਿਹੜੇ ਟੀਚਰ ਹੁੰਦੇ ਆ ਉਹ ਪੇਰੈਂਟਸ ਹੀ ਹੁੰਦੇ ਨੇ। ਕੁਝ ਦਰਸ਼ਕ ਸਾਡੇ ਨਾਲ ਜੁੜ ਗਏ ਨੇ, ਉਹਨਾਂ ਦੀ ਕੀ ਰਾਏ ਹੈ ਇਸ ਮਾਮਲੇ ਨੂੰ ਲੈ ਕੇ, ਉਹਨਾਂ ਤੋਂ ਜਾਣਦੇ ਹਾਂ। ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ, ਕੀ ਨਾਂ ਹੈ ਜੀ ਤੁਹਾਡਾ?
ਭੱਲਾ ਪਟਿਆਲਾ ਤੋਂ ਬੋਲਦਾ ਜੀ।
ਜੀ, ਕਿਵੇਂ ਵੇਖਦੇ ਹੋ ਜਦੋਂ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਨੇ, Thar ਤੇ ਸਟੰਟਬਾਜ਼ੀ ਨੌਜਵਾਨ ਕਰਦੇ ਨੇ, ਆਪਣੀ ਜਾਨ ਤਾਂ ਜੋਖਮ ਵਿੱਚ ਪਾਉਂਦੇ ਹੀ ਨੇ, ਹੋਰਾਂ ਦੀ ਵੀ ਜਾਨ ਜੋਖਮ ਵਿੱਚ ਪਾ ਦਿੰਦੇ ਨੇ? ਜੀ।
ਅੱਜ ਕੱਲ੍ਹ ਦਾ ਅਸੂਲ ਹੈ ਜੀ, ਕਹਿੰਦਾ ਜੇ ਕਿਸੇ ਬੱਚੇ ਨੂੰ ਜੇ ਸਹੀ ਸਲਾਹ ਦਿਓ ਨਾ, ਉਹ ਉਲਟੇ ਹੀ ਸਮਝਦਾ।
ਜੀ
ਜੇ ਉਹਨਾਂ ਨੂੰ ਕਹਿ ਦੋ ਨਾ ਬਾਈਕ ਹੌਲੀ ਚਲਾ ਲਓ, ਉਹ ਵੱਧ ਤੋਂ ਵੱਧ ਇਹੀ ਕਹਿੰਦਾ ਕਿ ਮਰ ਹੀ ਜਾਏਂਗੇ, ਇਸ ਤੋਂ ਵੱਧ ਕਿਆ ਹੋਏਗਾ, ਦੂਸਰਾ ਭਾਈ ਹੈਗਾ ਆਪਣਾ। ਇਹੀ ਮਾਂ ਬਾਪ ਨੇ ਜੈਸਾ ਕਹਿੰਦੇ ਨੇ, ਜੈਸਾ ਬੀਜੋਗੇ ਵੈਸਾ ਹੀ ਪਾਏਂਗੇ, ਉਹ ਅਸੂਲ ਹੈ। ਟ੍ਰੈਫਿਕ ਪੁਲਿਸ ਤਾਂ ਸਾਨੂੰ, ਅਸੀਂ ਪਟਿਆਲੇ ਸ਼ਹਿਰ ਦੇ ਵਿੱਚ ਹੈ ਜੀ, ਕਹਿੰਦਾ ਸਾਨੂੰ ਨਾ ਤਾਂ ਕਿਸੇ ਚੁਰਸਤੇ 'ਤੇ ਕੋਈ ਪੁਲਿਸ ਦਿਖਦੀ ਹੈ, ਨਾ ਹੀ ਕੋਈ ਚੌਂਕਾਂ ਦੇ ਵਿੱਚ ਲੱਗੀ ਨਜ਼ਰ ਆਉਂਦੀ ਹੈ। ਰਾਤ ਨੂੰ ਮਾੜੀ ਮੋਟੀ ਗਸ਼ਤ ਦੀ ਆਵਾਜ਼ ਜੇ ਆ ਜੇ ਭੁੱਲੇ ਭੁਲੇਖੇ ਤਾਂ ਠੀਕ ਹੈ, ਅਦਰਵਾਈਜ਼ ਕੋਈ ਆਵਾਜ਼ ਨਹੀਂ ਆਉਂਦੀ। ਕਿਉਂ ਸਾਰੀ ਪੁਲਿਸ ਤਾਂ ਇਹਨਾਂ ਮਿਨਿਸਟਰਾਂ ਕੋਲ ਹੈ ਜਾਂ ਕਹਿੰਦਾ ਆਪਣੇ ਮੰਤਰੀਆਂ ਕੋਲ ਹੈਗੀ। ਜੇ ਪੁਲਿਸ ਚੰਡੀਗੜ੍ਹ ਦੇ ਵਿੱਚ ਕਿਉਂ ਨਹੀਂ ਐਸੇ ਰੂਲ ਹੁੰਦੇ? ਚੰਡੀਗੜ੍ਹ ਦੇ ਵਿੱਚ ਕੋਈ ਐਸਾ ਕੰਮ ਕਰਦਾ? ਕਿਉਂ ਨਹੀਂ ਹੁੰਦੇ? ਕਿਉਂਕਿ ਉੱਥੇ ਕੀ ਪੁਲਿਸ ਵੀ ਕਹਿੰਦਾ ਅਵੇਅਰ ਹੈ, ਉੱਥੇ ਕੀ ਪਬਲਿਕ ਵੀ ਅਵੇਅਰ ਹੈ। ਸਾਡੇ ਪੰਜਾਬ ਦਾ ਤਾਂ ਕੋਈ ਅਸੂਲ ਹੈ ਹੀ ਨਹੀਂ। ਇੱਥੇ ਤਾਂ ਵੱਧ ਤੋਂ ਵੱਧ ਇਹੀ ਹੁੰਦਾ, ਅਗਲਾ ਕਹਿੰਦਾ ਤੂੰ ਚਲਾਨ ਕੱਟ, ਘੰਟੇ ਬਾਅਦ ਮੈਂ ਗੱਡੀ ਲਿਆਵਾਂਗਾ। ਇਹ ਤਿੰਨੋਂ ਮੁੰਡਿਆਂ ਨੂੰ ਤਾਂ ਪਹਿਲਾਂ ਇਹਨਾਂ ਦੇ ਉੱਤੇ ਅਟੈਂਪਟ ਟੂ, ਜਿਹੜਾ ਬੰਦਾ ਚਲਾ ਰਿਹਾ, ਇਹ Thar ਚਲਾ ਰਹੀ ਹੈ, ਅਟੈਂਪਟ ਟੂ ਮਰਡਰ ਦਾ ਇਸਕੇ ਉੱਤੇ ਕੇਸ ਪਾਓ। ਜੇ ਖੁਦਾ ਨਾ ਖਾਸਤਾ ਤਿੰਨੋਂ ਬੰਦੇ ਟਰੱਕ ਦੇ ਥੱਲੇ ਆ ਜਾਂਦੇ, ਟਰੱਕ ਵਾਲੇ ਨੂੰ ਤਾਂ ਇਹਨਾਂ ਨੇ ਵੈਸੇ ਹੀ ਮਾਰ ਦੇਣਾ ਥਾ, ਪਬਲਿਕ ਨੇ ਮਾਰ ਦੇਣਾ ਥਾ।
ਜੀ
ਕਸੂਰ ਕਿਸਕਾ ਥਾ? ਕਸੂਰ ਤਾਂ ਗੱਡੀ ਵਾਲੇ ਦਾ। ਗਲਤੀ ਕਿਸਕੀ? ਟਰੱਕ ਵਾਲੇ ਕੀ। ਗਿਰੇ ਵੀ ਟਰੱਕ ਦੇ ਕੋਲ ਹੈ, ਉਹ ਤਾਂ ਖੁਦਾ ਨਾ ਖਾਸਤਾ ਜੇ ਬ੍ਰੇਕ ਨਾ ਲੱਗਦੀ ਤਿੰਨੋਂ ਗਏ ਥੇ। ਇਹ ਕਿਆ ਹੋ ਗਿਆ ਥਾ?
ਬਿਲਕੁਲ
ਬੱਚੇ ਹੋਰ ਹੈਗੇ ਘਰ ਦੇ ਵਿੱਚ, ਇੱਕ ਇੱਕ ਭਾਈ ਇਹਨਾਂ ਦੇ ਹੋਰ ਹੋਏਗਾ। ਇਹਨਾਂ ਦੇ ਉੱਤੇ ਤਾਂ ਘੱਟੋ ਘੱਟ ਇਹਨਾਂ ਨੂੰ 6-6 ਮਹੀਨੇ ਅੰਦਰ ਰੱਖਿਆ ਜਾਵੇ, ਇਹਨਾਂ ਦਾ ਪਰਚਾ ਦੇ ਘੱਟ ਔਰ ਇਹਨਾਂ ਨੂੰ ਐਸਾ ਕੁਟਾਪਾ ਚਾੜਿਆ ਜਾਵੇ, ਇਹਨਾਂ ਦੇ ਆ ਜਾਣੇ ਮਾਂ ਬਾਪ ਯਾਦ। ਬਸ, ਧੰਨਵਾਦ ਜੀ।
ਜੀ, ਬਹੁਤ ਸ਼ੁਕਰੀਆ ਜੀ Daily Post ਨਾਲ ਜੁੜਨ ਦੇ ਲਈ। ਹੋਰ ਵੀ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ, ਕੀ ਨਾਂ ਹੈ ਤੁਹਾਡਾ?
ਮੈਂ ਪੁੱਤਰਾ ਨੱਥੜੀ ਤੋਂ ਬੋਲਦਾ, ਲਾਭ ਸਿੰਘ, ਜ਼ਿਲ੍ਹਾ ਮਲੇਰਕੋਟਲਾ ਪੁੱਤ।
ਜੀ, ਤੁਸੀਂ ਕਿਵੇਂ ਵੇਖਦੇ ਹੋ ਜਦੋਂ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਨੇ, ਲਾਪਰਵਾਹੀ ਕਿਸ ਦੀ ਮੰਨਦੇ ਹੋ?
ਮੈਂ ਪੁੱਤਰਾ ਪਹਿਲਾਂ ਤਾਂ Daily Post ਦਾ ਧੰਨਵਾਦ ਕਰਦਾ ਕਿ ਦਰਸ਼ਕਾਂ ਨੂੰ ਬਹੁਤ ਤੁਸੀਂ ਵਧੀਆ ਵਧੀਆ ਮੌਕੇ ਦਿਖਾਉਂਦੇ ਰਹਿੰਦੇ ਹੋ ਵੀ ਇਹ ਬਚੋ ਸਾਡੇ ਭਲੇ ਵਾਸਤੇ।
ਬਹੁਤ ਸ਼ੁਕਰੀਆ ਜੀ।
ਦੂਜੀ ਗੱਲ ਪੁੱਤਰਾ ਆਏ ਆ ਜੀ, ਦੇਖੋ ਜਿਹੜੀ ਹੈਗੀ ਆ ਟ੍ਰੈਫਿਕ ਪੁਲਿਸ ਇਹ ਤਨਖਾਹ ਲੈਂਦੀ ਆ ਜੀ, ਇਹ ਸਾਡੀ ਖਾਤਰ ਹੀ ਬਣੇ ਨੇ। ਦੇਖ ਲਓ ਟ੍ਰੈਫਿਕ ਜਿਹੜੀ ਆ ਵੀ ਇਹਨੂੰ ਸੁਚਾਰੂ ਢੰਗ ਨਾਲ ਚਲਾਉਣਾ, ਇਹ ਸਾਡੀ ਜਾਨ ਮਾਲ ਦੀ ਰਾਖੀ ਕਰਕੇ ਦੇਖੋ ਵਿਚਾਰੇ ਸੜਕ ਤੇ ਕਿੰਨਾ ਕਿੰਨਾ ਟਾਈਮ ਡਿਊਟੀ ਦਿੰਦੇ ਨੇ।
ਜੀ
ਇੱਕ ਮੈਂ ਤੁਹਾਨੂੰ ਸਾਡੇ ਲਵੇ ਦੀ ਘਟਨਾ ਦੱਸਦਾ, ਮੁੰਡੇ ਪੜ੍ਹਦੇ ਸੀਗੇ, ਮਾਂ ਪਿਓ ਦਾ ਕਹਿਣਾ ਤਾਂ ਬਿਲਕੁਲ ਨਹੀਂ ਮੰਨਦੇ, ਨਹਿਰ 'ਚ ਡਿੱਗ ਪਿਆ ਬੱਚਾ ਇੱਕ ਪੁੱਤ, ਨਹਿਰ ਦੇ ਪੁਲ ਤੋਂ ਪੁਲ ਸੀਗਾ ਰੋਡਾ, ਫੋਟੋ ਬਣਾਉਣ ਲੱਗ ਗਏ, ਪਿੱਛੇ ਨੂੰ ਹਟਦਾ ਹਟਦਾ ਨਹਿਰ 'ਚ ਡੁੱਬ ਕੇ ਮਰ ਗਿਆ, ਇਕੱਲਾ ਹੀ ਸੀਗਾ।
ਜੀ।
ਉਹਦਾ ਬਾਪ ਬਿਜਲੀ ਬੋਰਡ 'ਚ ਡਿਊਟੀ ਕਰਦਾ ਸੀਗਾ, ਉਹਨੂੰ ਇਹੋ ਜਿਹਾ ਸਦਮਾ ਲੱਗਿਆ ਮੁੜ ਕੇ ਨਾ ਭੁੱਲਣ ਵਾਲਾ ਸਦਮਾ ਇਹ ਜਿਹਾ, ਜਿਹੜਾ ਕੋਈ ਬੱਚੇ ਇਹੋ ਜਿਹੇ ਗਲਤ ਕੰਮ ਕਰਦੇ ਨੇ, ਮਾਂ ਪਿਓ ਦਾ ਕਹਿਣਾ ਨਹੀਂ ਪੁੱਤ ਮੰਨਦੇ ਅੱਜ ਕੱਲ੍ਹ, ਦੂਜੇ ਦਾ ਤਾਂ ਮੰਨਣਾ ਕੀ ਆ।
ਅਬ ਇੰਨਾ ਹੀ ਕਹਿਣਾ ਪੁੱਤਰਾ, ਧੰਨਵਾਦ।
ਜੀ, ਬਹੁਤ ਸ਼ੁਕਰੀਆ ਜੀ Daily Post ਨਾਲ ਜੁੜਨ ਦੇ ਲਈ। ਤੇ ਮਾਪੇ ਮੰਦਰਾਂ ਗੁਰਦੁਆਰਿਆਂ ਵਿੱਚ ਜਾਂਦੇ ਨੇ, ਆਪਣੇ ਬੱਚਿਆਂ ਲਈ ਅਰਦਾਸਾਂ ਕਰਦੇ ਨੇ, ਪਰ ਬੱਚੇ ਜਦੋਂ ਨਹੀਂ ਸੁਣਦੇ ਤਾਂ ਉਹ ਪਰੇਸ਼ਾਨੀ ਪਰਿਵਾਰਕ ਮੈਂਬਰਾਂ ਦੇ ਲਈ ਜ਼ਰੂਰ ਹੋ ਜਾਂਦੀ ਹੈ। ਤੇ ਵਾਪਸ ਮੈਂ ਸੁਖਜੀਤ ਜੀ ਦਾ ਰੁਖ ਕਰਾਂਗੀ। ਸੁਖਜੀਤ ਜੀ, ਤੁਸੀਂ ਸੁਣਿਆ ਜੋ ਦਰਸ਼ਕ ਸਾਡੇ ਨਾਲ ਜੁੜੇ, ਉਹ ਕੁਝ ਤਾਂ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਨਜ਼ਰ ਆਏ ਤੇ ਨਾਲ ਹੀ ਸਖਤੀ ਹੋਣੀ ਚਾਹੀਦੀ, ਇਹਨਾਂ ਨੂੰ ਕੁਝ ਸਮੇਂ ਦੇ ਲਈ ਸਜ਼ਾ ਦਿੱਤੀ ਜਾਵੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਇਹ ਨੌਜਵਾਨ ਅਜਿਹਾ ਨਾ ਕਰਨ, ਇਹ ਵੀ ਕੁਝ ਸਾਡੇ ਦਰਸ਼ਕ ਕਹਿੰਦੇ ਹੋਏ ਨਜ਼ਰ ਆਏ। ਤੁਸੀਂ ਕਿਵੇਂ ਵੇਖਦੇ ਹੋ ਸਾਡੇ ਦਰਸ਼ਕਾਂ ਦੀ ਰਾਏ ਨੂੰ?
ਬਿਲਕੁਲ ਜੀ, ਬਿਲਕੁਲ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ ਜੋ ਰੈਸ਼ ਡਰਾਈਵਿੰਗ ਕਰਦੇ ਨੇ। ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਕੋਈ ਵੀ ਇੰਸੀਡੈਂਟਸ ਹੁੰਦੇ ਨੇ, ਰੋਡ ਐਕਸੀਡੈਂਟਸ ਜਾਂ ਕਿਸੇ ਦੀ ਈਵਨ ਡੈਥ ਤੱਕ ਵੀ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਕੀ ਹੈ ਕਿ ਜੇ ਡਰਾਈਵਰ ਜੋ ਅਕਿਊਜ਼ਡ ਹੈ, ਜਿਹਨੇ ਇਸ ਤਰ੍ਹਾਂ ਦਾ ਕੋਈ ਵੀ ਕੀਤਾ ਐਕਸੀਡੈਂਟ, ਤਾਂ ਉਹ ਮਿੰਟਾਂ ਵਿੱਚ ਜਾ ਕੇ ਉਹ ਆਪਣੀ ਬੇਲ ਕਰਵਾ ਲੈਂਦਾ ਹੈ। ਤਾਂ ਇਹਦੇ ਲਈ ਵੀ ਸਰਕਾਰ ਨੂੰ ਜਾਂ ਜਿਹੜੀਆਂ ਸਾਡੀਆਂ ਕੋਰਟਸ ਹੈ, ਇਹਨਾਂ ਨੂੰ ਵੀ ਇਸ ਚੀਜ਼ ਵੱਲ ਧਿਆਨ ਦੇਣਾ ਪਏਗਾ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਵੀ ਵਾਇਲੇਸ਼ਨ ਹੁੰਦਾ ਹੈ ਜਾਂ ਇਸ ਤਰ੍ਹਾਂ ਦਾ ਕੋਈ ਐਕਸੀਡੈਂਟ ਹੁੰਦਾ, ਕਿਸੇ ਦੀ ਡੈਥ ਹੋ ਜਾਂਦੀ ਹੈਗੀ ਆ, ਤਾਂ ਉਹ ਜਿਹੜਾ ਬੰਦਾ ਡਰਾਈਵਰ ਬੰਦਾ ਹੈ ਜੋ ਡਰਾਈਵ ਕਰ ਰਿਹਾ ਉਸ ਟਾਈਮ ਜਦੋਂ ਐਕਸੀਡੈਂਟ ਹੁੰਦਾ, ਉਹਨੂੰ ਇੰਨੀ ਛੇਤੀ ਬੇਲ ਮਿਲ ਜਾਂਦੀ ਹੈ। ਤਾਂ ਉਹ ਜਿਹੜੀ ਬੇਲ ਹੈ ਮਿਲਦੀ ਹੈ, ਉਹਦੇ ਨਾਲ ਕੀ ਹੁੰਦਾ ਹੈ ਕਿ ਉਹਨੂੰ ਨੈਕਸਟ ਟਾਈਮ ਫ੍ਰੀ ਆ ਉਹ, ਮਤਲਬ ਉਹ ਮੈਂਟਲੀ ਹੁੰਦਾ ਕਿ ਮੈਨੂੰ ਤਾਂ ਕੁਛ ਨਹੀਂ ਹੋਣਾ ਹੈਗਾ, ਹੈ ਨਾ। ਤਾਂ ਇਸ ਲਈ ਇਹ ਜ਼ਰੂਰੀ ਹੈ ਕਿ ਉਹਨਾਂ ਨੂੰ ਬੇਲ ਨਾ ਦਿੱਤੀ ਜਾਵੇ, ਘੱਟ ਤੋਂ ਘੱਟ ਉਹਨਾਂ ਨੂੰ ਸਜ਼ਾ, ਅਟੈਂਪਟ ਟੂ ਮਰਡਰ ਦਾ ਉਹਦੇ 'ਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ। ਕਿਉਂਕਿ ਇੱਕ ਬੰਦਾ ਜੋ ਡਰਾਈਵਰ ਹੈ, ਜੋ ਡਰਾਈਵਿੰਗ ਕਰ ਰਿਹਾ, ਜੋ ਡੇਂਜਰਸ ਡਰਾਈਵਿੰਗ 'ਚ ਹੈਗਾ ਹੈ, ਉਹ ਕਿਸੇ ਦੀ ਲਾਈਫ ਨੂੰ ਥ੍ਰੈਟ ਕਰ ਰਿਹਾ ਹੈ ਔਰ ਕਿਸੇ ਦੀ ਮੌਤ ਵੀ ਹੋ ਜਾਂਦੀ ਹੈ, ਕੋਈ ਬਹੁਤ ਜ਼ਿਆਦਾ ਮਤਲਬ ਇੰਜਰਡ ਵੀ ਹੋ ਜਾਂਦਾ ਹੈਗਾ, ਕਈ ਵਾਰੀ ਲਾਈਫ ਟਾਈਮ ਜੋ ਉਹਦਾ ਸਪੋਇਲ ਹੋ ਜਾਂਦਾ ਹੈ ਬਾਡੀ ਉਹਦੀ ਜੋ ਐਕਸੀਡੈਂਟ ਦੇ ਵਿੱਚ। ਤਾਂ ਇਸ ਤਰ੍ਹਾਂ ਉਹਨਾਂ ਦੇ ਉੱਤੇ ਉਹ ਸਾਰੇ ਸੈਕਸ਼ਨਸ ਲੱਗਣੇ ਚਾਹੀਦੇ ਨੇ ਜੋ ਅਟੈਂਪਟ ਟੂ ਮਰਡਰ ਜਾਂ ਜਿਹੜੇ ਲੱਗਦੇ ਨੇ, ਹੈ ਨਾ, ਤਾਂ ਕਿ ਲੋਕਾਂ ਨੂੰ ਡਰ ਹੋਏ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਵੀ ਐਕਸ਼ਨ ਨਹੀਂ ਕਰਨਾ।
ਜੀ
ਔਰ ਦੂਸਰਾ ਇਹ ਕਿ ਹੈਵੀ ਫਾਈਨਸ ਹੋਣੇ ਚਾਹੀਦੇ ਨੇ ਤਾਂ ਕਿ ਔਰ ਉਹਨਾਂ ਦੇ ਵਾਹੀਕਲਸ ਇੰਪਾਊਂਡ ਹੋਣੇ ਚਾਹੀਦੇ, ਲਾਇਸੈਂਸ ਉਹਨਾਂ ਦੇ ਸਸਪੈਂਡ ਹੋਣੇ ਚਾਹੀਦੇ। ਜਦੋਂ ਤੱਕ ਇਹ ਚੀਜ਼ਾਂ ਨਹੀਂ ਦੇਖੀਆਂ ਜਾਣਗੀਆਂ, ਇਹਨਾਂ ਚੀਜ਼ਾਂ 'ਤੇ ਕੰਮ ਨਹੀਂ ਕੀਤਾ ਜਾਏਗਾ ਸਰਕਾਰ ਔਰ ਵੱਲੋਂ, ਤਾਂ ਉਦੋਂ ਤੱਕ ਇਹ ਜਿਹੜਾ ਹੈਗਾ ਲਾਪਰਵਾਹੀ ਹੈ ਉਹ ਵਰਤੀ ਹੀ ਜਾਏਗੀ ਇਹਨਾਂ ਜੋ ਵਾਇਲੇਟਰਸ ਨੇ।
ਜੀ
ਤਾਂ ਇਹੀ ਇੱਕ ਹੋ ਸਕਦਾ ਹੈ ਕਿ ਇਹਨਾਂ 'ਤੇ ਸਖਤ ਤੋਂ ਸਖਤ ਸਟੈਪ ਲੈਣਾ ਚਾਹੀਦਾ।
ਜੀ ਸੁਖਜੀਤ ਜੀ, ਮੈਂ ਵਾਪਸ ਤੁਹਾਡੇ ਕੋਲ ਆਉਂਦੀ ਹਾਂ। ਸਾਡੇ ਨਾਲ ਕੁਝ ਦਰਸ਼ਕ ਜੁੜ ਚੁੱਕੇ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ? ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ ਤੁਸੀਂ?
ਮੈਂ ਦਿਲਬਾਗ ਸਿੰਘ ਬੋਲ ਰਿਹਾ ਜੀ, ਮੈਂ ਦਿਲਬਾਗ ਸਿੰਘ ਬੋਲ ਰਿਹਾ ਜੀ ਅੰਮ੍ਰਿਤਸਰ ਤੋਂ।
ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਦਾ ਅਸੀਂ ਮੁੱਦਾ ਚੁੱਕਿਆ ਹੈ?
ਮੈਡਮ, ਮੈਂ ਮੁੱਦੇ ਬਾਰੇ ਇਹ ਗੱਲ ਕਰਨਾ ਚਾਹਾਂਗਾ ਕਿ ਜੇ ਅਸੀਂ ਇਸੇ ਤਰ੍ਹਾਂ ਹੀ ਨਿਯਮਾਂ ਨੂੰ ਤੋੜਦੇ ਰਵਾਂਗੇ ਜਾਂ ਰੂਲਾਂ 'ਤੇ ਕੋਈ ਸਖਤੀ ਨਾ ਲਿਆਵੇਗੀ ਸਰਕਾਰ, ਤਾਂ ਇਹ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਲੋਕ ਤਾਂ ਸਟੰਟਬਾਜ਼ੀ ਕਰਦੇ ਹੀ ਰਹਿਣਗੇ ਅਤੇ ਆਉਣ ਦੂਸਰੇ ਲੋਕਾਂ ਦੀ ਜਾਨ ਨੂੰ ਵੀ ਖਤਰਾ ਹੁੰਦਾ ਇਸ ਤਰ੍ਹਾਂ।
ਜੀ
ਪਰ ਇਹ ਸਰਕਾਰ ਨੂੰ ਤਾਂ ਸਾਡੀ ਨੂੰ ਇਸ ਤਰ੍ਹਾਂ ਦਾ ਕੋਈ ਕਾਨੂੰਨ ਲੈ ਕੇ ਆਉਣਾ ਚਾਹੀਦਾ ਵੀ ਜਿਸ ਨਾਲ ਇਹਨਾਂ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ 'ਤੇ ਸਖਤੀ ਵਰਤੀ ਜਾਵੇ, ਇਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਆਪਣੀ ਜਾਨ ਤੇ ਖਤਰੇ ਵਿੱਚ ਪਾਉਂਦੇ ਹੀ ਰਹਿੰਦੇ ਹਨ ਅਤੇ ਨਾਲ ਚੱਲਦੇ ਮੁਸਾਫਰਾਂ ਦੀ ਜਾਨ ਨੂੰ ਤਾਂ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ।
ਜੀ, ਬਿਲਕੁਲ
ਅਤੇ ਇਸ ਤਰ੍ਹਾਂ ਕੋਈ ਸਰਕਾਰ ਇਸ ਤਰ੍ਹਾਂ ਦਾ ਕਾਨੂੰਨ ਲੈ ਕੇ ਆਵੇ, ਕੋਈ ਇਸ ਤਰ੍ਹਾਂ ਦਾ ਰੂਲ ਬਣਾਵੇ ਕਿ ਇਸ ਤਰ੍ਹਾਂ ਦੇ ਇਨਸਾਨਾਂ ਨੂੰ ਲਾਇਸੈਂਸ ਹੀ ਨਾ ਅਲਾਓ ਕੀਤੇ ਜਾਣ, ਤਾਂ ਕਿ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਜੀ ਜੀ
ਮੈਂ ਇਹੀ ਕਹਿਣਾ ਚਾਹੁੰਦਾ ਹਾਂ ਜੀ।
ਜੀ, ਬਹੁਤ ਸ਼ੁਕਰੀਆ ਜੀ Daily Post ਨਾਲ ਜੁੜਨ ਦੇ ਲਈ। ਅਗਲੇ ਦਰਸ਼ਕ ਦਾ ਰੁਖ ਕਰਾਂਗੇ। ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ? ਕੀ ਨਾਂ ਹੈ ਜੀ ਤੁਹਾਡਾ?
ਹੈਲੋ।
ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ? ਕੀ ਨਾਂ ਹੈ ਜੀ ਤੁਹਾਡਾ?
ਫਰੀਦਕੋਟ ਤੋਂ ਨਰਿੰਦਰ ਸਿੰਘ ਜੀ।
ਜੀ, ਕੀ ਕਹੋਗੇ ਜੋ ਨੌਜਵਾਨ ਇਹ ਸਟੰਟ ਕਰਦੇ ਨੇ Thar ਤੇ ਬੁਲਟ ਤੇ ਸੜਕਾਂ ਤੇ, ਆਪਣੀ ਜਾਨ ਤਾਂ ਜੋਖਮ ਵਿੱਚ ਪਾਉਂਦੇ ਹੀ ਨੇ, ਦੂਜਿਆਂ ਦੀ ਜਾਨ ਵੀ ਜੋਖਮ ਵਿੱਚ ਪਾਉਂਦੇ ਨੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ, ਕੌਣ ਜ਼ਿੰਮੇਵਾਰ ਹੈ ਤੁਹਾਡੇ ਮੁਤਾਬਕ?
ਇਹ ਤਾਂ ਹੈਗੇ ਹੈਗੇ ਨਾਲ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਵੀ ਜ਼ਿੰਮੇਵਾਰ ਹੈ।
ਜੀ ਜੀ, ਬਹੁਤ ਸ਼ੁਕਰੀਆ Daily Post ਨਾਲ ਜੁੜਨ ਦੇ ਲਈ। ਇੱਕ ਹੋਰ ਦਰਸ਼ਕ ਸਾਡੇ ਜੁੜੇ ਹੋਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ? ਕੀ ਨਾਂ ਹੈ ਜੀ ਤੁਹਾਡਾ?
ਮੈਡਮ ਜੀ ਨਮਸਕਾਰ।
ਨਮਸਕਾਰ ਜੀ, ਕਿੱਥੋਂ ਬੋਲ ਰਹੇ ਹੋ? ਕੀ ਨਾਂ ਹੈ ਜੀ ਤੁਹਾਡਾ?
ਮੈਡਮ ਜੀ, ਮੈਂ ਹਿਮਾਚਲ ਪ੍ਰਦੇਸ਼ ਦੇ ਸਰਕਾਘਾਟ ਮੰਡੀ ਤੋਂ ਨਾਗੇਂਦਰ ਸਿੰਘ ਨੇਗੀ ਬੋਲ ਰਿਹਾ ਜੀ।
ਜੀ ਨਾਗੇਂਦਰ ਜੀ, ਤੁਸੀਂ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
मैडम जी, ये मुझे तो ऐसा लगता है कि पूरे देश में ही ये स्टंटबाजी का जो माहौल बना हुआ है, हिमाचल प्रदेश भी इससे अछूता नहीं है। यहाँ पर तो विशेष तौर पर जो टूरिस्ट आते हैं, 40, 50, 50 की संख्या में वो पटके बांध करके बिना हेलमेट के और हल्की सी पगड़ी बांध करके जो है वो हिमाचल की सड़कों पे, जबकि देवभूमि की सड़कें खूनी है और पहाड़ यमदूत की तरह खड़े हैं। एक तरफ दरिया है, दूसरी तरफ पहाड़ है, पता नहीं कब क्या हो जाएगा, लेकिन उसके बावजूद स्टंटबाजी से नहीं मानते। हिमाचल पुलिस को तो ये गिरोह बना करके ये ऐसे निकलते हैं कि उनको समझते ही कुछ नहीं है। और मैडम जी खुद अपनी जान को जोखिम में डालते हैं, बर्फ में वो स्टंटबाजी करते हैं जहां पर की फिसलन बहुत ज्यादा होती है। और हर साल जो है वो दसियों बीसियों जो है वो सीजन के टाइम पे बर्फ के दौरान जो है या टूरिस्ट सीजन पे यहाँ पर हादसे होते हैं। मेरी तो ये गुजारिश है सरकार से कि ये स्कूल में मास्टर जी का जब से आपने चंडा बंद किया है और पुलिस का डंडा बंद किया है, तब से हमारे नौजवानों का तो दिमाग ही खराब हो गया है।
ਜੀ ਜੀ ਜੀ, ਬਹੁਤ ਸ਼ੁਕਰੀਆ ਜੀ Daily Post ਨਾਲ ਜੁੜਨ ਦੇ ਲਈ। ਤਾਂ ਕਾਫੀ ਗੁੱਸੇ ਵਿੱਚ ਸਾਡੇ ਕੁਝ ਦਰਸ਼ਕ ਨਜ਼ਰ ਆ ਰਹੇ ਨੇ, ਜਿਸ ਤਰੀਕੇ ਨਾਲ ਨੌਜਵਾਨ ਸਟੰਟਬਾਜ਼ੀ ਕਰ ਰਹੇ ਨੇ, ਉਹ ਹੋਰਾਂ ਦੀ ਵੀ ਜਾਨ ਜੋਖਮ ਵਿੱਚ ਪਾ ਰਹੇ ਨੇ। ਮੈਂ ਵਾਪਸ ਸੁਖਜੀਤ ਜੀ ਦਾ ਰੁਖ ਕਰਾਂਗੀ। ਸੁਖਜੀਤ ਜੀ, ਇੱਕ ਦਰਸ਼ਕ ਸ਼ੁਰੂਆਤ ਵਿੱਚ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਜਦੋਂ ਵੀ ਇਸ ਤਰੀਕੇ ਦੇ ਹਾਦਸੇ ਹੁੰਦੇ ਨੇ, ਕਈ ਵਾਰ ਮੌਤਾਂ ਵੀ ਹੋ ਜਾਂਦੀਆਂ ਨੇ ਤੇ ਜਿਹੜਾ ਵੱਡਾ ਵਾਹਨ ਹੈ ਉਸ ਦੀ ਗਲਤੀ ਹੁੰਦੀ ਹੈ। ਕੀ ਤੁਹਾਨੂੰ ਲੱਗਦਾ ਨਹੀਂ, ਦੇਖੋ ਸਟੰਟਬਾਜ਼ੀ ਇੱਥੇ ਛੋਟੇ ਵਾਹਨ ਵਾਲੇ ਕਰ ਰਹੇ ਹੁੰਦੇ ਆ, ਪਰ ਗਲਤੀ ਜੋ ਵੱਡਾ ਵਾਹਨ ਚਲਾ ਰਿਹਾ ਹੁੰਦਾ ਉਸ ਦੀ ਆ ਜਾਂਦੀ ਹੈ, ਕਿ ਇਸ ਨੂੰ ਲੈ ਕੇ ਕਾਨੂੰਨ ਵਿੱਚ ਕੁਝ ਚੇਂਜ ਹੋਣਾ ਚਾਹੀਦਾ?
ਬਿਲਕੁਲ ਜੀ, ਗਲਤੀ ਕਿਸੇ ਦੀ ਵੀ ਹੋ ਸਕਦੀ ਹੈ, ਚਾਹੇ ਵੱਡਾ ਵਹੀਕਲ ਹੈ ਜਾਂ ਛੋਟਾ ਹੈ, ਬਟ ਇਹ ਹੈ ਵੀ ਕਿਉਂਕਿ ਜੋ ਸਟੰਟ ਕਰ ਰਿਹਾ ਹੈ ਤਾਂ ਉਹ 'ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਔਰ ਕਾਨੂੰਨ ਸਖਤ ਬਣਨਾ ਚਾਹੀਦਾ ਇਸ ਦੇ ਰਿਗਾਰਡਿੰਗ, ਕਿਉਂਕਿ ਸਾਡਾ ਉਹ ਬਹੁਤ ਜ਼ਰੂਰੀ ਹੈ ਕਿ ਜੇ ਲਾਅ ਸਟਰੋਂਗ ਹੋਏਗਾ, ਉਹਦੀ ਇੰਪਲੀਮੈਂਟੇਸ਼ਨ ਹੋਏਗੀ, ਤਾਂ ਹੀ ਕੁਝ ਇੰਪਰੂਵਮੈਂਟ ਹੋ ਸਕਦੀ ਹੈ।
ਸੁਖਜੀਤ ਜੀ, ਤੁਹਾਡੇ ਮੁਤਾਬਕ ਕਿਵੇਂ ਕਮਿਊਨੀਕੇਟ ਬੈਟਰ ਵੇ ਵਿੱਚ ਕੀਤਾ ਜਾ ਸਕਦਾ ਹੈ ਤਾਂ ਜੋ ਇਹ ਨੌਜਵਾਨ ਜ਼ਿੰਦਗੀ ਦੀ ਅਹਿਮੀਅਤ ਸਮਝ ਸਕਣ?
ਜਿਵੇਂ ਮੈਂ ਪਹਿਲਾਂ ਹੀ ਕਿਹਾ ਹੈ ਕਿ ਜਿੱਦਾਂ ਆਪਣੇ ਪਰਿਵਾਰ ਤੋਂ, ਆਪਣੇ ਘਰ ਤੋਂ ਪਹਿਲਾਂ ਜੋ ਲੈਸਨ ਹੈ ਫੈਮਿਲੀ 'ਚ, ਉਹ ਦੇਣਾ ਬਹੁਤ ਜ਼ਰੂਰੀ ਹੈ। ਦੂਜਾ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਉਸ ਦੇ ਉੱਤੇ ਅਸੀਂ ਐਜੂਕੇਸ਼ਨ ਦਈਏ। ਦੂਸਰਾ, ਆਪਣਾ ਜੋ ਸਬਜੈਕਟ ਹੈ, ਐਜੂਕੇਸ਼ਨ ਜੋ ਹੈ, ਸਕੂਲਾਂ ਦੇ ਵਿੱਚ ਜੋ ਇੱਕ ਸਬਜੈਕਟ ਇਸ ਦੇ ਰਿਲੇਟਡ ਔਰ ਇੱਕ ਪੀਰੀਅਡ ਹੀ ਹੋਣਾ ਚਾਹੀਦਾ ਇਸ ਦੇ ਵਿੱਚ, ਜਿੱਦਾਂ ਇੱਕ ਕਲਾਸ ਲੱਗਦੀ ਹੈ ਬਕਾਇਦਾ, ਇੱਕ ਚਾਹੇ ਵੀਕ ਦੇ ਵਿੱਚ ਇੱਕ ਦਿਨ ਲੱਗੇ, ਤਾਂ ਜ਼ਰੂਰ ਬੱਚਿਆਂ ਨੂੰ ਇਹ ਜੋ ਐਜੂਕੇਸ਼ਨਲ ਟ੍ਰਿਪ ਵੀ ਲਗਵਾਉਣੇ ਚਾਹੀਦੇ ਹੈਗੇ ਆ ਕਿ ਕਿਸ ਤਰ੍ਹਾਂ ਵਾਇਲੇਸ਼ਨਸ ਤੋਂ ਬਚਣ ਦੇ ਲਈ ਉਹਨਾਂ ਨੂੰ ਰੂਲ ਰੈਗੂਲੇਸ਼ਨਸ ਉਹਨਾਂ ਨੂੰ ਪੜ੍ਹਾਏ ਜਾਣ, ਦੱਸੇ ਜਾਣ, ਉਹਨਾਂ ਨੂੰ ਵੀਡੀਓਜ਼ ਦਿਖਾਈਆਂ ਜਾਣ, ਤਾਂ ਕਿ ਉਹ ਲੋਕੀ ਸਮਝ ਸਕਣ। ਔਰ ਦੂਜਾ ਇਹ ਕਿ ਲਾਈਫ ਦੀ ਵੈਲਿਊ ਸਮਝਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਪਰਮਾਤਮਾ ਨੇ ਸਾਨੂੰ ਇੱਕੋ ਹੀ ਜ਼ਿੰਦਗੀ ਦਿੱਤੀ ਹੈ। ਜੇ ਅਸੀਂ ਇੱਦਾਂ ਹੀ ਸਟੰਟਬਾਜ਼ੀ ਕਰਕੇ ਅਸੀਂ ਸੜਕਾਂ ਦੇ ਉੱਤੇ ਰੋਲਣੀ ਆ, ਫਿਰ ਉਹ ਲਾਈਫ ਦਾ ਕੋਈ ਫਾਇਦਾ ਨਹੀਂ ਹੈ।
ਸੁਖਜੀਤ ਜੀ, ਤੁਸੀਂ ਕਈ ਵਾਰ ਦੇਖਿਆ ਹੋਣਾ ਜਿੱਥੇ ਕੈਮਰਾ ਲੱਗੇ ਹੁੰਦੇ ਨੇ ਉੱਥੇ ਐਕਟਿਵ ਹੋ ਜਾਂਦੇ ਨੇ ਇਹ ਜਿੰਨੇ ਵੀ ਵਾਹਨ ਚਾਲਕ ਹੈ। ਜੇਕਰ ਹੈਲਮਟ ਨਹੀਂ ਪਾਇਆ ਹੁੰਦਾ, ਜਿੱਥੇ ਕੈਮਰਾ ਲੱਗੇ ਹੁੰਦੇ ਉੱਥੇ ਹੈਲਮਟ ਪਾ ਲੈਂਦੇ ਨੇ। ਸੀਟ ਬੈਲਟ ਨਹੀਂ ਲਗਾਈ ਹੁੰਦੀ, ਪਰ ਕੈਮਰਾ ਜੇ ਲੱਗਿਆ ਤਾਂ ਸੀਟ ਬੈਲਟ ਵੀ ਲਗਾਈ ਜਾਂਦੀ ਹੈ। ਕੀ ਇਸ ਨੂੰ ਲੈ ਕੇ ਥੋੜੀ ਸਖਤੀ ਨਹੀਂ ਹੋਣੀ ਚਾਹੀਦੀ ਕਿ ਕੈਮਰੇ ਤੇ ਨਾ ਡਿਪੈਂਡ ਰਹਿਣ, ਆਪਣੀ ਜ਼ਿੰਦਗੀ ਬਾਰੇ ਵੀ ਸੋਚਣ?
ਬਿਲਕੁਲ, ਦੇਖੋ, ਸਭ ਤੋਂ ਪਹਿਲਾਂ ਸੇਫਟੀ ਹੈ। ਅਸੀਂ ਵੀ ਕਈ ਵਾਰੀ ਜਦੋਂ ਸੜਕ ਦੇ ਉੱਤੇ ਜਾਈਦਾ, ਕੋਈ ਨਾਲ ਵਹੀਕਲ ਇਸ ਤਰ੍ਹਾਂ ਦਾ ਜਾ ਰਿਹਾ ਜਿੱਥੇ ਉਹਨੇ ਹੈਲਮਟ ਨਹੀਂ ਪਾਇਆ, ਤਾਂ ਉਹਨੂੰ ਸਮਝਾਈਦਾ ਹੈ, ਤਾਂ ਉਹ ਪਾ ਵੀ ਲੈਂਦਾ।
ਬਿਲਕੁਲ।
ਉਸ ਟਾਈਮ ਉਹਨੂੰ ਇਹੀ ਦੱਸਿਆ ਜਾਂਦਾ ਕਿ ਆਪਣੀ ਲਾਈਫ ਦੀ ਵੈਲਿਊ ਸਮਝੋ, ਠੀਕ ਹੈ। ਸਿਰਫ ਇੱਕ ਚਲਾਨ ਤੋਂ ਬਚਣ ਲਈ ਅਸੀਂ ਉਸ ਟਾਈਮ ਤਾਂ ਹੈਲਮਟ ਪਾ ਲੈਂਦੇ ਹਾਂ, ਬਟ ਬਾਅਦ 'ਚ ਫਿਰ ਉਹੀ ਨਿਕਾਲ ਕੇ ਬਾਂਹ ਦੇ ਵਿੱਚ ਪਾਇਆ ਹੁੰਦਾ ਹੈਗਾ, ਤਾਂ ਉਹਦੇ ਨਾਲ ਸਾਡੀ ਲਾਈਫ ਸੇਫ ਨਹੀਂ ਹੁੰਦੀ ਕਿ ਅਸੀਂ ਇੱਕ ਸਿਰਫ ਚਲਾਨ ਤੋਂ ਬਚਣ ਲਈ ਪਾਈਏ। ਤਾਂ ਜ਼ਰੂਰੀ ਹੈ ਕਿ ਅਸੀਂ ਆਪਣੀ ਲਾਈਫ ਨੂੰ ਵੈਲਿਊ ਦਈਏ। ਔਰ ਦੂਸਰਾ ਇਹ ਹੈ ਕਿ ਜਦੋਂ ਵੀ ਸੜਕ 'ਤੇ ਚੱਲਣਾ ਹੈ, ਜ਼ਿਆਦਾਤਰ ਜਿਹੜੇ ਅੱਜ ਕੱਲ੍ਹ ਟੂ ਵੀਲਰ ਜੋ ਰਾਈਡਰਸ ਨੇ, ਜੋ ਰਾਈਡਸ ਬੁੱਕ ਕਰਦੇ ਨੇ, ਤਾਂ ਉਹਨਾਂ ਦੇ ਇੰਨੇ ਜ਼ਿਆਦਾ ਚਲਾਨ ਹੁੰਦੇ ਆ ਕਈ ਵਾਰੀ ਕਿ ਜੋ ਉਹਨਾਂ ਦੇ ਪਿੱਛੇ ਬੈਠਾ, ਉਹ ਹੈਲਮਟ ਤਾਂ ਦੇ ਦਿੰਦੇ ਆ, ਬਟ ਉਹ ਪਿੱਛੇ ਬੈਠਾ ਵਾਹੀਕਲ ਜੋ ਪਿਲੀਅਨ ਰਾਈਡਰ ਹੈ, ਉਹ ਹੈਲਮਟ ਵੀ ਨਹੀਂ ਪਾਉਂਦਾ।
ਜੀ
ਤਾਂ ਇਸ ਲਈ ਉਹਨਾਂ ਨੂੰ ਵੀ ਇਸ ਚੀਜ਼ ਦੀ ਜ਼ਰੂਰਤ ਹੈ ਕਿ ਉਹ ਧਿਆਨ ਦੇਣ ਕਿ ਉਹ ਪਿੱਛੇ ਜਿਹੜਾ ਵਾਹੀਕਲ ਬੈਠਾ ਹੈਗਾ, ਉਹ ਵੀ ਆਪਣਾ ਹੈਲਮਟ ਯੂਜ਼ ਕਰੇ।
ਜੀ
ਬਾਕੀ।
ਜੀ, ਬਹੁਤ ਸ਼ੁਕਰੀਆ ਸੁਖਜੀਤ ਜੀ, ਸਾਨੂੰ ਆਪਣਾ ਕੀਮਤੀ ਸਮਾਂ ਦੇਣ ਲਈ, ਇਸ ਅਹਿਮ ਮੁੱਦੇ ਤੇ ਸਾਡੇ ਨਾਲ ਚਰਚਾ ਕਰਨ ਦੇ ਲਈ। ਮੈਨੂੰ ਲੱਗਦਾ ਹੈ ਸਾਡੇ ਦਰਸ਼ਕਾਂ ਨੂੰ ਇਸ ਬਾਬਤ ਜਾਣਕਾਰੀ ਵੀ ਮਿਲੀ ਹੋਵੇਗੀ ਕਿ ਸੜਕ ਤੇ ਕਿਸ ਤਰੀਕੇ ਤੁਸੀਂ ਰੂਲਸ ਫੋਲੋ ਕਰਨੇ ਹੈ ਤੇ Reels ਦੇ ਚੱਕਰ ਵਿੱਚ ਤੁਸੀਂ ਆਪਣੀ ਜਾਨ ਜੋਖਮ ਵਿੱਚ ਨਹੀਂ ਪਾਉਣੀ ਹੈ, ਕਿਉਂਕਿ ਜ਼ਿੰਦਗੀ ਬਹੁਤ ਕੀਮਤੀ ਹੈ। ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Daily Post Punjab, Haryana, Himachal.
ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੂੰ ਪਤਾ ਸੀਗਾ ਕਿ ਅਗਰ ਕੂੜੇ ਦੇ ਪਹਾੜ ਦੇਖਣੇ ਆ ਤਾਂ ਦਿੱਲੀ ਬਾਰਡਰ ਤੇ ਦੇਖੋ। ਅੱਜ।